ਸਤਿ ਸ਼੍ਰੀ ਅਕਾਲ ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਸਵਾਗਤ। ਮੈਂ ਸ਼ੈਨੂਰ ਕੌਰ ਅੱਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਰਾਜਸਭਾ MP ਦੀ ਵਿਗੜੀ ਔਲਾਦ ਦਾ ਕਾਰਨਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਇਸ ਵਿਗੜੀ ਔਲਾਦ ਦੇ ਵੱਲੋਂ ਸੌ ਰਹੇ ਅ, ਫੁੱਟਪਾਥ ਦੇ ਉੱਤੇ ਇੱਕ ਵਿਅਕਤੀ ਦੇ ਉੱਤੇ ਕਾਰ ਚੜ੍ਹਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦਰਅਸਲ ਪੁਰਾਣੇ ਅ, ਪ੍ਰੋਫਾਈਲ ਕੇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਮਾਮਲਾ ਸਾਹਮਣੇ ਆਇਆ ਚੇਨਈ ਤੋਂ, ਜਿੱਥੋਂ ਜਿੱਥੇ ਰਾਜਸਭਾ MP ਦੀ ਧੀ ਦਾ ਇਹ ਕਾਰਨਾਮਾ ਦੇਖਣ ਨੂੰ ਮਿਲਿਆ, ਜਿੱਥੇ ਇਸ ਧੀ ਦੇ ਵੱਲੋਂ ਪਹਿਲਾਂ ਤਾਂ ਨਸ਼ਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਨਸ਼ੇ ਦੇ ਵਿੱਚ ਧੁੱਤ ਹੋ ਕੇ ਗੱਡੀ ਚਲਾਉਂਦੀ ਹੈ ਤੇ ਉਸ ਤੋਂ ਬਾਅਦ ਫੁੱਟਪਾਥ ਦੇ ਉੱਤੇ ਸੌ ਰਹੇ ਵਿਅਕਤੀ ਦੇ ਉੱਤੇ ਗੱਡੀ ਚੜ੍ਹਾ ਦਿੰਦੀ ਹੈ ਤੇ ਜਿਸ ਤੋਂ ਬਾਅਦ ਵਿਅਕਤੀ ਦੀ ਹਾਲਤ ਕਾਫੀ ਗੰਭੀਰ ਹੋ ਬਣ ਜਾਂਦੀ ਹੈ ਤੇ ਮੌਕੇ ਦੇ ਉੱਤੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਧੀ ਨੂੰ ਮੌਕੇ ਦੇ ਉੱਤੇ ਪੁਲਿਸ ਜ਼ਮਾਨਤ ਵੀ ਦੇ ਦਿੰਦੀ ਹੈ। ਇਹ ਸਾਰੀ ਘਟਨਾ ਸੋਮਵਾਰ ਸਤਾਰਾਂ ਜੂਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਦੋਸ਼ੀ ਦੀ ਪਹਿਚਾਣ ਵਾਈ ਐਸ ਆਰ ਕਾਂਗਰਸ ਪਾਰਟੀ ਦੀ ਰਾਜਸਭਾ ਸਾਂਸਦ ਬੀੜਾ ਮਸਤਾਨ ਰਾਓ ਦੀ ਧੀ ਮਾਧੁਰੀ ਦੇ ਰੂਪ ਵਿੱਚ ਹੋਈ ਹੈ। ਮ੍ਰਿਤਕ ਦੀ ਪਹਿਚਾਣ ਚੌਵੀ ਸਾਲਾਂ ਦੇ ਸੂਰਿਆ ਦੇ ਰੂਪ ਵਿੱਚ ਹੋਈ ਹੈ। ਉਹ ਪੇਂਟਿੰਗ ਦਾ ਕੰਮ ਕਰਦਾ ਹੈ ਤੇ ਉਸ ਦਾ ਅੱਠ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਐਨ ਡੀ ਟੀ ਵੀ ਦੀ ਰਿਪੋਰਟ ਦੇ ਮੁਤਾਬਕ ਹਾ- ਹਾਦਸੇ ਦੇ ਸਮੇਂ ਮਾਧੁਰੀ ਨਸ਼ੇ ਦੇ ਵਿੱਚ ਸੀ। ਉਹ ਕਾਰ ਚਲਾ ਰਹੀ ਸੀ। ਉਸ ਦੇ ਨਾਲ ਉਸ ਦੀ ਇੱਕ ਮਹਿਲਾ ਦੋਸਤ ਵੀ ਸੀ ਜੋ ਕਾਰ ਦੇ ਵਿੱਚ ਮੌਜੂਦ ਸੀ। ਚੇਨਈ ਦੇ ਬੈਸਟ ਨਗਰ ਦੇ ਵਿੱਚ ਆਰੋਪੀਆਂ ਨੇ ਫੁੱਟਪਾਥ ਦੇ ਉੱਤੇ ਸੌ ਰਹੇ ਵਿਅਕਤੀ ਦੇ ਉੱਤੇ ਕਾਰ ਚੜ੍ਹਾ ਦਿੱਤੀ। ਐਕਸੀਡੈਂਟ ਤੋਂ ਬਾਅਦ ਮਾਧੁਰੀ ਮੌਕੇ ਦੇ ਉੱਤੇ ਫਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਵਿਅਕਤੀ ਦੀ ਹਾਲਤ ਕਾਫੀ ਗੰਭੀਰ ਬਣ ਜਾਂਦੀ ਹੈ। ਰਾਜਸਭਾ ਕਾਂਗਰਸ ਪਾਰਟੀ ਦੀ ਰਾਜਸਭਾ ਸਾਂਸਦ ਮੈਂਬਰ ਜਿਹੜੀ ਹੈ ਮਸਤਾਨ ਰਾਓ ਦੀ ਧੀ ਮਾਧੁਰੀ ਦੇ ਰੂਪ ਵਿੱਚ ਹੋਈ ਹੈ। ਐਨਡੀਟੀਵੀ ਦੀ ਰਿਪੋਰਟ ਦੇ ਮੁਤਾਬਕ ਹਾਦਸੇ ਦੇ ਸਮੇਂ ਮਾਧੁਰੀ ਨਸ਼ੇ ਦੇ ਵਿੱਚ ਸੀ। ਉਹ ਕਾਰ ਚਲਾ ਰਹੀ ਸੀ ਤੇ ਉਸ ਦੇ ਨਾਲ ਉਸ ਦੀ ਇੱਕ ਮਹਿਲਾ ਦੋਸਤ ਵੀ ਸੀ, ਕਾਰ ਦੇ ਵਿੱਚ ਮੌਜੂਦ ਸੀ। ਚੇਨਈ ਦੇ ਬੈਸਟ ਨਗਰ ਦੇ ਵਿੱਚ ਆਰੋਪੀ ਨੇ ਫੁੱਟਪਾਥ ਦੇ ਉੱਤੇ ਸੌ ਰਹੇ ਵਿਅਕਤੀ ਦੇ ਉੱਤੇ ਕਾਰ ਚੜ੍ਹਾ ਦਿੱਤੀ। ਐਕਸੀਡੈਂਟ ਤੋਂ ਬਾਅਦ ਮਾਧੁਰੀ ਮੌਕੇ ਦੇ ਉੱਤੇ ਫਰਾਰ ਹੋ ਜਾਂਦੀ ਹੈ, ਜਦੋਂ ਕਿ ਉਸਦੇ ਦੋਸਤ ਗੁਪਤ ਹਾਦਸੇ ਤੋਂ ਬਾਅਦ ਮੌਕੇ ਦੇ ਉੱਤੇ ਇਕੱਠੇ ਹੋਏ ਲੋਕਾਂ ਦੇ ਨਾਲ ਬਹਿਸ ਕਰਦੇ ਹੋਏ ਨਜ਼ਰ ਆਏ ਹਨ। ਇਸ ਤੋਂ ਇਲਾਵਾ ਮੌਕੇ ਦੇ ਉੱਤੇ ਜਿਹੜਾ ਵਿਅਕਤੀ ਜ਼ਖਮੀ ਹੋ ਜਾਂਦਾ ਹੈ, ਉਸ ਨੂੰ ਲੋਕਾਂ ਜਿਹੜੇ ਆ ਹਸਪਤਾਲ ਲੈ ਕੇ ਜਾਂਦੇ ਹੈ, ਪਰ ਉਦੋਂ ਤੱਕ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਨੇ ਮਾਧੁਰੀ ਨੂੰ ਗ੍ਰਿਫ- ਗ੍ਰਿਫਤਾਰ ਕਰ ਲਿਆ, ਲੇਕਿਨ ਥਾਣੇ ਦੇ ਵਿੱਚ ਜਾਂਦੇ ਹੀ ਉਸ ਨੂੰ ਜ਼ਮਾਨਤ ਮਿਲ ਗਈ। ਮ੍ਰਿਤਕ ਦੇ ਰਿਸ਼ਤੇਦਾਰ ਅਤੇ ਕਲੋਨੀ ਦੇ ਲੋਕਾਂ ਨੇ ਜੇ ਪੰਜ ਸ਼ਾਸਤਰੀ ਨਗਰ ਪੁਲਿਸ ਥਾਣੇ ਨੂੰ ਜਾਮ ਕਰ ਲਿਆ ਤੇ ਮੰਗ ਕੀਤੀ ਗਈ ਕਿ ਆਰੋਪੀ ਦੇ ਖਿਲਾਫ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਪੁਲਿਸ ਅਧਿਕਾਰੀ ਦਾ ਹਵਾਲਾ ਦਿੰਦੇ ਹੋਏ ਘਟਨਾ ਦੇ ਬਾਰੇ ਦੱਸਿਆ ਹੈ ਕਿ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮਾਧੁਰੀ ਦੀ ਇੱਕ ਦੋਸਤ ਮੌਕੇ ਦੇ ਉੱਤੇ ਜਮ੍ਹਾਂ ਲੋਕਾਂ ਦੇ ਨਾਲ ਬਹਿਸ ਬਸਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਜਾ ਰਿਹਾ ਹੈ, ਨੌਜਵਾਨ ਨੂੰ ਹਸਪਤਾਲ ਲਿਜਾਣ ਦੇ ਲਈ ਐਂਬੂਲੈਂਸ ਬੁਲਾਈ ਗਈ ਹੈ, ਜਿਸ ਕਰਕੇ ਪੁਲਿਸ ਨੇ ਸੰਸਦ ਦੀ ਧੀ ਅਤੇ ਉਸਦੀ ਦੋਸਤ ਦੋਸਤ ਤੋਂ ਮੌਕੇ ਦੇ ਉੱਤੇ ਨੰਬਰ ਲੈ ਲਿਆ ਤੇ ਉਸ ਦਾ ਜਿਹੜਾ ਨੰਬਰ ਹੈ ਉਹ ਟਰੇਸ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਐਂਬੂਲੈਂਸ ਦਾ ਵੀ ਪਤਾ ਚੱਲਦਾ ਹੈ ਕਿ ਉਹਨਾਂ ਨੇ ਮੌਕੇ ਦੇ ਉੱਤੇ ਐਂਬੂਲੈਂਸ ਨੂੰ ਵੀ ਫੋਨ ਕੀਤਾ ਹੈ। ਬੀੜਾ ਮਸਤਾਨ ਰਾਓ ਆਂਧਰਾ ਪ੍ਰਦੇਸ਼ ਦੇ ਲੀਡਰ ਨੇ ਅਤੇ ਬੜੇ ਵੱਡੇ ਬਿਜ਼ਨਸਮੈਨ ਵੀ ਨੇ ਅਤੇ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਉਹਨਾਂ ਨੇ ਜਿਹੜਾ ਚੋਣ ਕਮਿਸ਼ਨ ਨੂੰ ਹਲਫਨਾਮਾ ਦਿੱਤਾ ਸੀ, ਉਸ ਮੁਤਾਬਕ ਇੱਕ ਸੌ ਪੈਂਹਠ ਕਰੋੜ ਤੋਂ ਵੱਧ ਹੀ ਉਹਨਾਂ ਦੀ ਸੰਪਤੀ ਹੈ। ਬੀੜਾ ਮਸਤਾਨ ਦੀ company B M R group sea food industries ਦੇ ਵਿੱਚ ਵੱਡਾ ਨਾਮ ਹੈ। ਬੀੜਾ ਮਸਤਾਨ ਰਾਓ ਵੀਹ ਸੌ ਨੌ ਤੋਂ ਵੀਹ ਸੌ ਉੱਨੀ ਤੱਕ ਆਂਧਰਾ ਪ੍ਰਦੇਸ਼ ਦੇ ਵਿੱਚ ਰਹੇ। ਇਸੇ ਦੌਰਾਨ ਵੀਹ ਸੌ ਨੌ ਤੋਂ ਬਾਅਦ ਦੋ ਵੀਹ ਸੌ ਚੌਦਾਂ ਤੱਕ ਆਂਧਰਾ ਪ੍ਰਦੇਸ਼ ਦੇ ਕਵਾਲੀ ਸੀਟ ਤੋਂ ਉਹ ਵਿਧਾਇਕ ਵੀ ਰਹੇ ਆ ਨੇ। ਉਸ ਤੋਂ ਬਾਅਦ ਹੁਣ ਉਹਨਾਂ ਨੇ ਵੀਹ ਸੌ ਉੱਨੀ ਦੇ ਵਿੱਚ ਵੀ S P R S P join ਕੀਤੀ ਹੈ, ਜਿਸ ਤੋਂ ਬਾਅਦ ਹੁਣ ਵੀਹ ਸੌ ਬਾਈ ਦੇ ਵਿੱਚ ਵਾਈ ਐਸ ਪੀ ਰਾਜ ਸਭਾ ਤੋਂ ਸੰਸਦ ਮੈਂਬਰ ਚੁਣੇ ਗਏ ਤੇ ਚੇਨਈ ਦੇ ਵਿੱਚ ਪਹਿਲੇ ਇੱਕ ਪੁਣੇ ਦੇ ਇੱਕ ਅਜਿਹਾ ਹੀ ਜਿਹੜਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਨਾਬਾਲਗ ਦੇ ਵੱਲੋਂ ਦੋ ਵਿਅਕਤੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਉਹ ਵੀ ਕਾਫੀ ਹਾਈ ਪ੍ਰੋਫਾਈਲ ਮਾਮਲਾ ਸੀ ਤੇ ਹੁਣ ਰਾਜਸਭਾ ਮੈਂਬਰ ਦੀ ਧੀ ਨੇ B M W ਕਾਰ ਦੇ ਨਾਲ ਇੱਕ ਵਿਅਕਤੀ ਨੂੰ ਰੌਂਦ ਦਿੱਤਾ ਹੈ। ਮੌਕੇ ਦੇ ਉੱਤੇ ਵਿਅਕਤੀ ਦੀ ਮੌਤ ਹੋ ਗਈ। ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਜਦੋਂ ਪੁਲਿਸ ਨੇ ਉਹਨਾਂ ਦੀ ਧੀ ਨੂੰ ਗ੍ਰਿਫਤਾਰ ਕੀਤਾ, ਜਿਵੇਂ ਹੀ ਥਾਣੇ ਦੇ ਵਿੱਚ ਉਸ ਨੂੰ ਲਿਜਾਇਆ ਗਿਆ, ਉਸ ਨੂੰ ਮੌਕੇ ਦੇ ਉੱਤੇ ਜ਼ਮਾਨਤ ਵੀ ਦੇ ਦਿੱਤੀ ਗਈ। ਉੱਥੇ ਹੀ ਹੁਣ ਰਿਸ਼ਤੇਦਾਰ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਸਹੀ ਢੰਗ ਦੇ ਨਾਲ ਕਰਨੀ ਚਾਹੀਦੀ ਹੈ, ਕੀਤੀ ਜਾਣੀ ਚਾਹੀਦੀ ਹੈ, ਕਿਵੇਂ ਉਸ ਲੜਕੀ ਨੂੰ ਮੌਕੇ ਦੇ ਉੱਤੇ ਜ਼ਮਾਨਤ ਮਿਲ ਗਈ ਹੈ। ਜਿਹੜੇ ਨੇ ਖਾਸ ਹੁਣ ਪੁਲਿਸ ਦਾ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਸੀਸੀਟੀਵੀ ਕੈਮਰੇ ਜਿਹੜੇ ਹੈ ਖੋਲ੍ਹ ਲੈਤੇ ਨੇ ਅਤੇ ਦੇਖਿਆ ਹੈ ਕਿ ਜਿਸ ਦੇ ਵਿੱਚ ਜਿਹੜੇ ਉਹਨਾਂ ਦੀ ਦੋਸਤ ਹੈ ਉਹ ਬਹਿਸ ਬਸਾਈ ਕਰਦੀ ਹੋਈ ਲੋਕਾਂ ਦੇ ਨਾਲ ਜ਼ਰੂਰ ਨਜ਼ਰ ਆ ਰਹੀ ਹੈ, ਪਰ ਮੌਕੇ ਦੇ ਉੱਤੇ ਮਾਧੁਰੀ ਜਿਹੜੀ ਹੈ ਗ੍ਰਿਫ ਫਰਾਰ ਹੋ ਜਾਂਦੀ ਹੈ। ਜਿਹੜੀ ਆਂਧਰਾ ਪ੍ਰਦੇਸ਼ ਦੇ ਲੀਡਰ ਦੀ ਧੀ ਹੈ, ਉਹ ਮੌਕੇ ਉੱਤੇ ਵਿਅਕਤੀ ਨੂੰ ਰੋਂਬਡ ਕੇ ਕਾਰ ਨਾਲ W car P M W ਕਾਰ ਦੇ ਨਾਲ ਉਹਨਾਂ ਨੂੰ ਵਿਅਕਤੀ ਨੂੰ ਕੁਚਲ ਦਿੱਤਾ ਹੈ ਤੇ ਇਸ ਦੇ ਬਾਅਦ ਉਹ ਫਰਾਰ ਹੋ ਜਾਂਦੀ ਹੈ। ਹੁਣ ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਕਿਵੇਂ ਇੱਕ ਵੱਡੇ ਲੀਡਰ ਦੀ ਧੀ ਦੇ ਵੱਲੋਂ ਪਹਿਲਾਂ ਤਾਂ ਸਾਡੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ ਹੈ, ਫਿਰ ਮੌਕੇ ਦੇ ਉੱਤੇ ਫਰਾਰ ਵੀ ਹੋ ਜਾਂਦੀ ਹੈ। ਹੁਣ ਪੁਲਿਸ ਨੇ ਉਸ ਨੂੰ ਜ਼ਮਾਨਤ ਵੀ ਦੇ ਦਿੱਤੀ ਹੈ। ਲਗਾਤਾਰ ਹੀ ਪਰਿਵਾਰਕ ਮੈਂਬਰ ਜਿਹੜੇ ਨੇ ਪੁਲਿਸ ਥਾਣੇ ਦੇ ਬਾਹਰ ਧਰਨਾ ਦੇ ਰਹੇ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਜ਼ਰੀਏ ਦੇਖ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਦੇਖਣ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ।